ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਆਪਣੇ ਲੱਤਾਂ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਣ ਜਾਂ ਲੱਕ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਣ, ਉਹਨਾਂ ਨੂੰ ਆਪਾਂ ਕਿਵੇਂ ਤਕੜੇ ਕਰ ਸਕਦੇ ਹਾਂ। ਬੜੀਆਂ ਆਸਾਨ ਕਸਰਤਾਂ ਨੇ। ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਜੋ ਤੁਹਾਡੇ ਮਸਲ ਵੀਕ ਹੋਏ ਨੇ, ਜੋ ਤੁਹਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਚੁੱਕੀਆਂ ਨੇ, ਉਹ ਇੱਕਦਮ ਤਕੜੇ ਹੋ ਜਾਣਗੀਆਂ। ਤੁਹਾਨੂੰ ਦਿੱਕਤ ਕੀ ਆ ਰਹੀ ਹੈ? ਜਦੋਂ ਪੌੜੀਆਂ ਚੜ੍ਹਦੇ ਹੋ ਤੁਹਾਡਾ ਪੈਰ ਥੱਲੇ ਨਹੀਂ ਲੱਗ ਰਿਹਾ, ਤੁਹਾਡਾ ਇੰਬੈਲੈਂਸ ਹੋ ਰਿਹਾ, ਮਤਲਬ ਲੱਗਦਾ ਲੱਗਦਾ ਵੀ ਗਿਰ ਜਾਓਗੇ। ਔਰ ਜਾਂ ਫਿਰ ਚੱਲਦੇ ਸਮੇਂ ਤੁਹਾਡੀ ਸਪੀਡ ਸਲੋ ਹੋ ਗਈ ਹੈ, ਤੁਹਾਨੂੰ ਇਦਾਂ ਲੱਗਦਾ ਵੀ ਆਪਾਂ ਗਿਰ ਜਾਵਾਂਗੇ। ਔਰ ਜਾਂ ਫਿਰ ਤੁਸੀਂ ਕੁਰਸੀ ਤੇ ਬੈਠੇ ਹੋ, ਬੈਠ ਕੇ ਇੱਕਦਮ ਉੱਠਣ ਲੱਗਦੇ ਹੋ, ਤੁਹਾਨੂੰ ਇਦਾਂ ਲੱਗਦਾ ਵੀ ਗਿਰ ਜਾਓਗੇ। ਜਾਂ ਫਿਰ ਤੁਸੀਂ ਜਦੋਂ ਪਏ ਹੋ ਬੈੱਡ ਤੇ, ਬੈੱਡ ਤੋਂ ਉੱਠਣ ਲੱਗਦੇ ਹੋ, ਤੁਹਾਡੇ ਲੱਤਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ ਔਰ ਕਮਜ਼ੋਰੀ ਮਹਿਸੂਸ ਹੁੰਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਇਹ ਆਸਾਨ ਕਸਰਤਾਂ ਤੁਸੀਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਬਹੁਤ ਜਲਦੀ ਤੰਦਰੁਸਤ ਹੋ ਸਕਦੇ ਹੋ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੀ ਕਲੀਨਿਕ ਤੇ ਆਪਣੇ ਪੇਸ਼ੈਂਟਸ ਨੂੰ ਕਰਾਉਂਦੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਔਰ YouTube ਤੇ Dr.Gursher Vlogs ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਓ ਸਭ ਤੋਂ ਪਹਿਲਾਂ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੋਂ ਪਹਿਲਾਂ ਆਪਾਂ ਜਦੋਂ ਕਸਰਤਾਂ ਕਰਨੀਆਂ ਨੇ, ਤੁਸੀਂ 1 ਤੋਂ 2 ਮਿੰਟ ਅਗਰ ਤੁਰ ਸਕਦੇ ਹੋ ਤਾਂ ਜ਼ਰੂਰ ਤੁਰੋ। ਔਰ ਅਗਰ ਤੁਹਾਡੇ ਘਰ ਦੇ ਅਰਾਊਂਡ ਕੋਈ ਸਵਿਮਿੰਗ ਪੂਲ ਹੈ ਜਿਸ ਦੇ ਵਿੱਚ ਤੁਸੀਂ ਸਿਰਫ ਤੁਰਨਾ ਹੈ, 10 ਤੋਂ 15 ਮਿੰਟ ਸਵੇਰੇ, 10 ਤੋਂ 15 ਮਿੰਟ ਸ਼ਾਮ ਜ਼ਰੂਰ ਤੁਰੋ। ਉਸ ਤੋਂ ਬਾਅਦ ਇਹ ਕਸਰਤਾਂ ਕਰੋਗੇ ਤਾਂ ਬਹੁਤ ਜ਼ਿਆਦਾ ਫਾਇਦਾ ਹੋਏਗਾ। ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਹੈ ਉਹ ਹੈਗੀ ਹੈ ਐਂਕਲ ਟੋ ਪੰਪਸ। ਆਪਾਂ ਕੀ ਕਰਾਂਗੇ, ਸਿੱਧੇ ਪੈ ਜਾਂਗੇ ਔਰ ਪੈਰਾਂ ਨੂੰ ਅੰਦਰ, ਪੈਰਾਂ ਨੂੰ ਬਾਹਰ, ਇਹ ਆਪਾਂ 10 ਵਾਰੀ ਕਰਾਂਗੇ। ਸੋ ਸ਼ੁਰੂ ਕਰਨ ਲੱਗੇ ਹਾਂ। 1, 2, 3, 4, 5, 6, 7, 8, 9, 10।
Then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਦੁਬਾਰਾ ਦੇਖੋ, 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਐਕਸਰਸਾਈਜ਼। ਹੁਣ ਦੂਜੀ ਕਸਰਤ ਕੀ ਹੈ? ਹਰ ਕਸਰਤ ਦੇ ਆਪਾਂ ਤੁਹਾਨੂੰ ਦੋ ਦੋ ਸੈੱਟ ਲਾ ਕੇ ਦਿਖਾਵਾਂਗੇ, ਤੁਸੀਂ ਪੰਜ ਪੰਜ ਹਰ ਕਸਰਤ ਦੇ ਲਾਉਂਗੇ। ਉਸ ਤੋਂ ਬਾਅਦ ਆਪਾਂ ਆਪਣੀਆਂ ਪਿੰਜਣੀਆਂ ਦੇ ਥੱਲੇ ਇਦਾਂ ਦਾ ਰੋਲਰ ਰੱਖ ਲੈਣਾ। ਅਗਰ ਤੁਹਾਡੇ ਕੋਲ ਰੋਲਰ ਨਹੀਂ ਹੈ ਤਾਂ ਤੁਸੀਂ ਸਾਨੂੰ ਸੰਪਰਕ ਕਰਕੇ ਰੋਲਰ ਔਰ ਸਾਡਾ ਆਇਲ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ ਬਹੁਤ ਹੀ ਘੱਟ ਪ੍ਰਾਈਸ ਤੇ। ਸੋ ਪਿੰਜਣੀ ਦੇ ਹੇਠਾਂ ਆਪਾਂ ਇਦਾਂ ਰੋਲਰ ਰੱਖ ਲੈਣਾ ਔਰ then ਤੁਸੀਂ ਇਸ ਨੂੰ ਐਂਕਲ ਟੂ ਪੰਪਸ ਕਰਾਂਗੇ। 1, 2, 3, 4, 5, 6, 7, 8, 9, 10, 11, then relax. ਇਹ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਦੂਜੀ ਕਸਰਤ। ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਤੁਹਾਨੂੰ ਇੱਕ ਸੈੱਟ ਹੋਰ ਲਾ ਕੇ ਦਿਖਾ ਦਿੰਨੇ ਆ। 1, 2, 3, 4, 5, 6, 7, 8, 9, 10। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਇਸ ਦੇ 5 ਸੈੱਟ ਲਾਓ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ SLR। ਇੱਕ ਗੋਡਾ ਮੋੜ ਲੈਣਾ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, 10 second hold. 1, 2, 3, 4, 5, 6, 7, 8, 9, 10, then relax. ਇਹ ਤੁਸੀਂ ਪੰਜ ਵਾਰੀ ਇੱਧਰ ਕਰਨਾ ਔਰ ਪੰਜ ਵਾਰੀ ਹੀ ਦੂਸਰੀ ਸਾਈਡ ਕਰਨਾ, ਮਤਲਬ ਦੋਨੋਂ ਸਾਈਡ ਕਰਨਾ। ਇਹ ਹੋ ਗਈ ਤੀਜੀ ਕਸਰਤ SLR। ਚੌਥੀ ਕਸਰਤ ਕੀ ਹੈ? ਬ੍ਰਿਜਿੰਗ। ਆਪਾਂ ਲੱਕ ਨੂੰ ਉੱਪਰ ਚੱਕਾਂਗੇ, ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਉੱਪਰ ਚੱਕ ਦੇਣਾ ਇਦਾਂ ਕਰਕੇ, ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਆ, ਜਿੰਨਾ ਤੁਹਾਡੇ ਤੋਂ ਚੱਕਿਆ ਜਾਏਗਾ। ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਇਸ ਕਸਰਤ ਨੂੰ ਬ੍ਰਿਜਿੰਗ ਕਿਹਾ ਜਾਂਦਾ ਹੈ। ਦੁਬਾਰਾ ਦੇਖੋ, 1, 2, 3, 4, 5, 6, 7, 8, 9, 10, then relax. ਇਸ ਦੇ ਆਪਾਂ ਦੋ ਸੈੱਟ ਲਾਏ, ਤੁਸੀਂ ਇਸ ਨੂੰ ਵੀ ਪੰਜ ਵਾਰੀ ਕਰਨਾ। ਇਹ ਹੋਗੀ ਤੁਹਾਡੀ ਚੌਥੀ ਕਸਰਤ ਬ੍ਰਿਜਿੰਗ। ਹੁਣ ਕਰਾਂਗੇ ਸਿੰਗਲ ਲੈਗ ਬ੍ਰਿਜ, ਮਤਲਬ ਇੱਕ ਗੋਡਾ ਮੋੜ ਲਾਂਗੇ, ਇੱਕ ਲੱਤ ਸਿੱਧੀ, ਪੈਰ ਅੰਦਰ ਮੋੜ ਕੇ ਔਰ ਲੱਕ ਉੱਪਰ ਚੱਕ ਦਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਹ ਥੋੜੀ ਔਖੀ ਕਸਰਤ ਹੈ।
ਜ਼ਰੂਰੀ ਨਹੀਂ ਤੁਸੀਂ 10 ਸੈਕਿੰਡ ਹੋਲਡ ਕਰਨਾ, ਤੁਸੀਂ 5 ਸੈਕਿੰਡ ਵੀ ਹੋਲਡ ਕਰ ਸਕਦੇ ਹੋ। ਆਹ ਦੇਖੋ, ਪੈਰ ਅੰਦਰ ਮੋੜ ਲਿਆ ਔਰ ਉੱਪਰ ਚੱਕਤਾ। 1, 2, 3, 4, 5, 6, 7, 8, 9, 10, then relax. ਇਹ ਤੁਸੀਂ ਦੋਨੋਂ ਸਾਈਡ ਕਰਨੀ ਆ। ਸਿੰਗਲ ਲੈਗ ਬ੍ਰਿਜ, ਇਹ ਤੁਹਾਡੀ ਪੰਜਵੀਂ ਕਸਰਤ ਹੈ। ਦੇਖੋ, ਇਦਾਂ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10, then relax. ਸੋ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ ਸਿੰਗਲ ਲੈਗ ਬ੍ਰਿਜ। ਛੇਵੀਂ ਕਸਰਤ ਕੀ ਹੈ? ਜਿਹੜਾ ਰੋਲਰ ਆ, ਇਹਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਫੜ ਲੈਣਾ ਔਰ ਫਿਰ ਲੱਕ ਉੱਪਰ ਚੱਕ ਦੇਣਾ। ਇਹਨੂੰ ਕਹਿੰਦੇ ਆ ਹੋਲਡ ਬ੍ਰਿਜ। ਸੋ ਇੱਥੇ ਆਪਾਂ ਫੇਰ ਹੋਲਡ ਕਰਾਂਗੇ। ਛੇਵੀਂ ਕਸਰਤ ਆਪਣੀ ਇਹ, 1, 2, 3, 4, 5, 6, 7, 8, 9, 10, ਫਿਰ ਨੀਚੇ ਰੱਖ ਦਾਂਗੇ। ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਘੁੱਟ ਦੇਣਾ ਜ਼ੋਰ ਦੀ। ਫਿਰ ਹੋਲਡ, 1, 2, 3, 4, 5, 6, 7, 8, 9, 10, then relax. 6 ਕਸਰਤਾਂ ਹੋ ਗਈਆਂ, ਇਸ ਨੂੰ ਵੀ ਤੁਸੀਂ ਪੰਜ ਵਾਰੀ ਕਰੋਗੇ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਹੈਗੀ ਹੈ ਕੈਟ ਐਂਡ ਕੈਮਲ। ਆਪਾਂ ਫਿਗਰ ਆਫ 4 ਚ ਆ ਜਾਣਾ। ਸਭ ਤੋਂ ਪਹਿਲਾਂ ਆਪਾਂ ਬਣਾਂਗੇ ਕੈਟ, ਯਾਨੀ ਕਿਹੜਾ ਲੱਕ ਵਾਲਾ ਪਾਰਟ ਆ, ਇਹ ਆਪਾਂ ਵਿੱਚ ਕਰਾਂਗੇ ਔਰ ਸਾਹਮਣੇ ਦੇਖਾਂਗੇ। ਇੱਥੇ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5। ਫਿਰ ਆਪਾਂ ਕੈਮਲ ਬਣ ਜਾਂਗੇ, ਮਤਲਬ ਆਹ ਚੀਜ਼ ਉੱਪਰ ਚੱਕ ਦੇਣੀ ਆ ਊਂਠ ਵਾਂਗੂ। ਇੱਥੇ ਆਪਾਂ ਹੋਲਡ ਕਰਨਾ, 1, 2, 3, 4, 5। ਫਿਰ ਉੱਪਰ 1, 2, 3, 4, 5। ਫਿਰ ਉੱਪਰ 1, 2, 3, 4, 5। ਫਿਰ ਸਾਹਮਣੇ 1, 2, 3, 4, 5। ਫਿਰ ਇਦਾਂ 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 1, 2, 3, 4, 5। ਯਾਨੀ ਕਿ ਤੁਸੀਂ 7 ਤੋਂ 8 ਵਾਰੀ ਕੈਟ, 7 ਤੋਂ 8 ਵਾਰੀ ਕੈਮਲ ਬਣਨਾ। ਉਸ ਤੋਂ ਬਾਅਦ ਤੁਸੀਂ ਆਰਾਮ ਕਰਨਾ 1-2 ਮਿੰਟ, then ਫਿਰ ਅਗਲੀ ਕਸਰਤ ਸਟਾਰਟ ਕਰਾਂਗੇ। ਇਹ ਹੋਗੀ ਤੁਹਾਡੀ ਸੱਤਵੀਂ ਕਸਰਤ ਕੈਟ ਐਂਡ ਕੈਮਲ। ਹੁਣ ਜਿਹੜੀ ਅੱਠਵੀਂ ਕਸਰਤ ਹੈ, ਉਹ ਕੀ ਹੈ? ਤੁਸੀਂ ਫਿਗਰ ਆਫ 4 ਦੇ ਵਿੱਚ ਹੀ ਆਪਣੇ ਬੈੱਡ ਤੇ ਇਦਾਂ ਤੁਰਨਾ। ਮਤਲਬ ਤੁਸੀਂ ਇਦਾਂ ਹੀ, ਇਹ ਤਾਂ ਬੈੱਡ ਛੋਟਾ ਆਪਣਾ, ਵੱਡਾ ਬੈੱਡ ਜਿਹੜਾ ਹੁੰਦਾ ਉੱਤੇ ਤੁਸੀਂ ਫਿਗਰ ਆਫ 4 'ਚ ਇਦਾਂ ਹੀ ਤੁਰੇ ਜਾਣਾ। ਉਸ ਨਾਲ ਕੀ ਹੋਏਗਾ? ਤੁਹਾਡਾ ਕੋਆਰਡੀਨੇਸ਼ਨ ਬਣੇਗਾ ਔਰ ਬੈਲੈਂਸ ਵੀ ਬਣੇਗਾ। ਗੋਲ ਗੋਲ ਘੁੰਮੀ ਜਾਇਓ ਤੁਸੀਂ, ਯਾਨੀ ਕਿ ਇੱਕ ਵਾਰ ਦੇ ਵਿੱਚ ਤੁਸੀਂ 2 ਤੋਂ 2.5 ਮਿੰਟ ਲਗਾਤਾਰ ਤੁਰਨਾ ਹੈ, ਫਿਰ ਤੁਸੀਂ ਬੈਠ ਜਾਣਾ ਹੈ। ਇਹ ਹੋਗੀ ਤੁਹਾਡੀ ਨੈਕਸਟ ਕਸਰਤ। ਹੁਣ ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਹ ਸਾਰੀਆਂ ਖੜ੍ਹ ਕੇ ਆ। ਹੁਣ ਤੁਹਾਨੂੰ ਉਹ ਖੜ੍ਹ ਕੇ ਕਰਕੇ ਦਿਖਾਉਣ ਲੱਗੇ ਆ। ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ ਸਿਟ ਟੂ ਸਟੈਂਡ। ਇੱਕ ਕੁਰਸੀ ਲਾ ਲੈਣੀ ਹੈ, ਦੇਖੋ, ਪਰ ਪਿੱਛੇ ਆਪਾਂ ਕੋਈ ਸਪੋਰਟ ਨਹੀਂ ਲਾਈ, ਤੁਸੀਂ ਸਪੋਰਟ ਲਾ ਕੇ ਰੱਖਣੀ ਹੈ ਤਾਂ ਕਿ ਤੁਸੀਂ ਗਿਰ ਨਾ ਜਾਓ। ਸਿੱਧੇ ਹੋ ਜਾਵਾਂਗੇ ਆਪਾਂ ਇਦਾਂ ਕਰਕੇ, ਦੋਨੋਂ ਹੱਥ ਫੜ ਕੇ ਇਦਾਂ ਉੱਪਰ ਉੱਠਣਾ। 1, ਫਿਰ 2, 3, 4, 5, 6, 7, 8, 9, 10, then relax. ਇਹ ਹੋ ਗਿਆ ਇੱਕ ਸੈੱਟ। ਤੁਸੀਂ ਇਸ ਦੇ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੇਅਰ ਤੇ ਬੈਠਣ ਵਾਲੀ ਕਸਰਤ, ਸਿਟ ਟੂ ਸਟੈਂਡ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ ਆ ਆਪਾਂ ਸਟੈਂਡਿੰਗ ਦੇ ਵਿੱਚ ਮਾਰਚ ਕਰਾਂਗੇ। ਆਪਾਂ ਸਿੱਧੇ ਖੜ ਜਾਂਗੇ ਔਰ ਸਟੈਂਡਿੰਗ ਮਾਰਚ ਕਿਵੇਂ? ਹੱਥ ਇਦਾਂ ਇਦਾਂ, 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। 15 ਵਾਰੀ ਨਹੀਂ ਹੋਏਗਾ, 10 ਵਾਰੀ ਕਰਿਓ। 10 ਵਾਰੀ ਨਹੀਂ ਹੋਏਗਾ, 5 ਵਾਰੀ ਕਰਿਓ। ਸਟੈਂਡਿੰਗ ਮਾਰਚ ਕਹਿੰਦੇ ਆ ਇਸ ਨੂੰ। ਇਸ ਨੂੰ ਤੁਸੀਂ ਜ਼ੋਰ ਦੀ ਪੈਰ ਥੱਲੇ ਮਾਰਨਾ ਔਰ ਜ਼ੋਰ ਦੀ ਪੈਰ ਉੱਪਰ ਚੱਕਣਾ। ਇਹ ਹੋ ਗਈ ਤੁਹਾਡਾ ਸਟੈਂਡਿੰਗ ਮਾਰਚ। ਹੁਣ ਨੈਕਸਟ ਐਕਸਰਸਾਈਜ਼ ਕੀ ਆ? ਸਕੁਐਟ। ਤੁਹਾਡੀ ਪੱਟਾਂ ਦੇ ਵਿੱਚ ਜਾਨ ਪਾਏਗੀ, ਤਾਕਤ ਪਾਏਗੀ। ਦੀਵਾਰ ਦੇ ਨਾਲ ਖੜ ਜਾਣਾ, ਦੋਨੋਂ ਪੈਰ ਬਾਹਰ ਕੱਢ ਦੇਣੇ ਆ। ਸੌਖੀ ਸਕੁਐਟ ਕਰਾਂਗੇ, ਔਖੀ ਸਕੁਐਟ ਨਹੀਂ ਕਰਾਂਗੇ ਜਿਸ ਨਾਲ ਆਪਣੇ ਗੋਡੇ ਦਰਦ ਹੋਣ ਲੱਗ ਜਾਣ। ਜੋ ਸਿੰਪਲ ਸਕੁਐਟ ਹੈ, ਦੀਵਾਰ ਦੇ ਨਾਲ ਖੜ ਕੇ ਦੋਨੋਂ ਹੱਥ ਫੜ ਕੇ ਨੀਚੇ ਜਾਵਾਂਗੇ। ਇੱਥੇ 5 ਸੈਕਿੰਡ ਹੋਲਡ ਕਰਾਂਗੇ, 1, 2, 3, 4, 5। ਫਿਰ ਵਾਪਸ ਆਵਾਂਗੇ, ਫਿਰ ਨੀਚੇ ਜਾਵਾਂਗੇ, 5 ਸੈਕਿੰਡ ਹੋਲਡ ਕਰਾਂਗੇ, 1, 2, 3, 4, 5। ਫਿਰ ਉੱਪਰ ਜਾਵਾਂਗੇ, ਫਿਰ ਨੀਚੇ ਆਵਾਂਗੇ, ਇੱਥੇ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, then relax. ਇਦਾਂ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਸਕੁਐਟ ਐਕਸਰਸਾਈਜ਼। ਸਨ ਕਸਰਤਾਂ, ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਆਪਣੇ ਲੱਤਾਂ ਦੀਆਂ ਜੋ ਮਾਸਪੇਸ਼ੀਆਂ, ਜੋ ਤੁਹਾਡੇ ਲੱਕ ਦੀਆਂ ਮਾਸਪੇਸ਼ੀਆਂ, ਜੋ ਤੁਹਾਡੇ ਮਸਲ ਕਮਜ਼ੋਰ ਹੋ ਗਏ ਨੇ, ਉਹਨਾਂ ਨੂੰ ਤੁਸੀਂ ਤਕੜੇ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।